ਸ਼ੁਭ ਨਾਂ ਕੀ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਾ ਜਗਜੀਤ ਸਿੰਘ ਅਟਲਗੜ੍ਹ ਔਰ ਮੈਂ ਵਾਰਡ ਨੰਬਰ ਇਕਿਆਸੀ ਤੋਂ ਸੇਵਾਦਾਰ ਹਾਂ ਜੀ ਔਰ ਮਾਣ ਮਹਿਸੂਸ ਕਰਦਾ ਹਾਂ ਕਿ ਮੇਰੀ ਮਿਹਨਤ ਨੂੰ ਦੇਖਦੇ ਹੋਇਆਂ ਸਾਨੂੰ ਜਿਹੜੀ ਹਾਈ ਕਮਾਂਡ ਨੇ ਟਿਕਟ ਦੇ ਨਾਲ ਨਿਵਾਜਿਆ ਹੈ ਔਰ ਬਹੁਤ ਮਾਣ ਵਾਲੀ ਗੱਲ ਆ। ਮੇਰੇ ਖਿਆਲ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਮਿਹਨਤਕਸ਼ ਲੋਕਾਂ ਦੀ ਕਦਰ ਕਰਦੀ ਹੈ ਔਰ ਬਿਨਾਂ ਪੈਸੇ ਦੇ ਹੀ ਟਿਕਟਾਂ ਵੀ ਦਿੰਦੀ ਹੈ ਔਰ ਬਿਨਾਂ ਪੈਸੇ ਦੇ ਨੌਕਰੀਆਂ ਵੀ ਵੰਡ ਰਹੀ ਹੈ। ਇਹ ਸਾਨੂੰ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ ਜੀ।
ਤੇ ਜਿਹੜੇ
ਜਿੰਦਾਬਾਦ।
ਤੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦਾ ਨਾਂ ਕੀ ਹੈ, ਸ਼ੁਭ ਨਾਂ?
ਅ, ਉਹ ਮੇਰੇ ਧਰਮ ਪਤਨੀ ਨੇ ਜੀ, ਉਹਨਾਂ ਦਾ ਨਾਮ ਕਮਲਪ੍ਰੀਤ ਕੌਰ ਹੈ ਜੀ।
ਅਸੀਂ ਉਹਨਾਂ ਨਾਲ ਗੱਲ ਕਰਾਂਗੇ।
ਜੀ।
ਅੱਛਾ ਮੈਡਮ ਜੀ, ਤੁਹਾਨੂੰ ਕਿਹੜੀ ਵਾਰਡ ਤੋਂ ਟਿਕਟ ਨਾਲ ਨਵਾਜਿਆ ਗਿਆ ਜੀ?
ਇਕਿਆਸੀ ਨੰਬਰ ਵਾਰਡ।
ਅੱਛਾ ਜੀ, ਤੁਹਾਡੇ ਨਾਲ ਸਪੋਰਟ ਔਰ ਵੋਟ ਦਾ ਪੂਰਾ ਸਮਰਥਨ ਦੇ ਰਹੇ ਆ?
ਹਾਂਜੀ, ਬਹੁਤ।
ਕਿੰਨੀ ਲੀਡ ਦੇ ਨਾਲ ਆਪਾਂ ਜਿੱਤਾਂਗੇ ਅਸੀਂ?
ਲੀਡ ਤੇ ਜੀ।
ਤੇ ਇਸ ਵੇਲੇ ਤੁਸੀਂ ਕਿਹਦੀ ਵੇਟ ਕਰ ਰਹੇ ਆ?
ਅਸੀਂ ਧਾਲੀਵਾਲ ਸਾਹਿਬ ਦੀ ਕਰ ਰਹੇ ਹਾਂ।
ਤੇ ਉਹ ਕਿੰਨੇ ਚਿਰ ਚ ਆ ਰਹੇ ਜੀ ਇੱਥੇ?
ਦਸ ਮਿੰਟ ਤੱਕ ਆਏ।
ਹਾਂਜੀ, ਤੇ ਆਪਾਂ ਜਿਹੜੀ ਇਲੈਕਸ਼ਨ ਚੱਲ ਰਹੀ ਹੈ ਕੌਂਸਲ ਦੀ, ਕਿੰਨੀ ਸੀਟਾਂ ਤੇ ਆਪਣੇ ਆਮ ਪਾਰਟੀ ਜਿੱਤੂਗੀ?
ਵੱਧ ਤੋਂ ਵੱਧ।
ਸਰ, ਵੀਹ ਸੀਟਾਂ ਤੇ ਅਸੀਂ ਜਿੱਤਾਂਗੇ ਤੇ ਵੀਹ ਸੀਟਾਂ ਤੇ ਸਾਡੀ ਵੈਸਟ ਹਲਕੇ ਤੋਂ ਅਸੀਂ ਵੀਹ ਸੀਟਾਂ ਦੀਆਂ ਵੀਹ ਸੀਟਾਂ ਲੈ ਕੇ ਜਾਵਾਂਗੇ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇਹ ਗੱਲ ਕਹੀ ਹੈ ਕਿ ਵੀਹ ਸੀਟਾਂ ਜੇਕਰ ਆਉਂਦੀਆਂ ਤੇ ਵੀਹ ਸੀਟਾਂ ਦੇ ਵਿੱਚੋਂ ਜਿਹੜਾ ਕਾਉਂਸਲਰ ਦਾ ਜਿਹੜਾ ਅ, ਵੀਹ ਸੀਟਾਂ ਆਉਂਦੀਆਂ ਨੇ ਤੇ ਮੇਅਰ ਜਿਹੜਾ ਹੈ ਉਹ ਤੁਹਾਡੇ ਵਿੱਚੋਂ ਚੁਣਿਆ ਜਾਏਗਾ। ਸਾਡੇ ਨਾਲ ਇਕਰਾਰ ਕੀਤਾ ਹੋਇਆ ਹੈ ਸਾਡੇ ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਨੇ ਔਰ ਬੜੇ ਮਾਣ ਨਾਲ ਅਸੀਂ ਇਹ ਗੱਲ ਕਵਾਂਗੇ ਕਿ ਅਸੀਂ ਵੀਹ ਦੀ ਵੀਹ ਸੀਟਾਂ ਲਵਾਂਗੇ ਔਰ ਅਸੀਂ ਵੀਹ ਦੇ ਵਿੱਚੋਂ ਹੀ ਇੱਕ ਜਿਹੜਾ ਹੈ ਉਹ ਮੇਅਰ ਬਣੇਗਾ ਔਰ ਬੜੀ ਖੁਸ਼ੀ ਦੇ ਨਾਲ ਅਸੀਂ ਧੂਮ ਧੜੱਕੇ ਦੇ ਨਾਲ ਆਪਣੀ ਕਾਮਯਾਬੀ ਨੂੰ ਮਾਣਾਂਗੇ।
ਹਾਂਜੀ।
ਜਿੰਦਾ
ਹਾਂਜੀ।
ਗਊ ਸੇਵਾ ਕਮਿਸ਼ਨ ਮੈਂਬਰ ਆਫ ਪੰਜਾਬ, ਇਹ ਸਾਰੀ ਸਾਡੀ ਸਮੁੱਚੀ ਟੀਮ ਆ, ਵਲੰਟੀਅਰ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਵਲੰਟੀਅਰ ਨੂੰ ਟਿਕਟ ਮਿਲੀ ਆ। ਬਹੁਤ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਦਿਲੋਂ ਵੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਪੂਰੇ ਵਲੰਟੀਅਰ ਨੂੰ ਟਿਕਟ ਮਿਲੀ ਆ ਜੀ।
ਬਤੌਰ ਵਲੰਟੀਅਰ ਕਿੰਨੀ ਸੇਵਾ ਕੀਤੀ ਪਾਰਟੀ ਦੀ?
ਮੇਰੇ ਕੋਲ ਚੌਦਾਂ ਸਾਲ ਹੋ ਗਏ ਪਾਰਟੀ, ਜਦੋਂ ਦੀ ਪਾਰਟੀ ਬਣੀ ਆ, ਆਪਣੇ ਦਲਜੀਤ ਸਿੰਘ ਜੀ, ਆਪਣੇ ਹੈਗੇ ਸੀ ਐਮਪੀ ਸਾਹਿਬ ਜਿਹੜੇ ਖਲੋਤੇ ਸੀ, ਉਹਨੇ ਉਹਨਾਂ ਨੇ ਵਿੱਚ ਆਪਾਂ ਕੰਮ ਕਰਦੇ ਰਹੇ ਜੀ।
ਪਾਰਟੀ ਵੱਲੋਂ ਪੂਰਾ ਵਰਕਰ ਨੂੰ ਔਰ ਵਲੰਟੀਅਰ ਨੂੰ ਪੂਰਾ ਮਾਨ ਸਨਮਾਨ ਮਿਲ ਰਿਹਾ?
ਪੂਰਾ ਮਾਨ ਸਨਮਾਨ ਮਿਲਦਾ ਜੀ, ਪੂਰਾ। ਵੱਧ ਤੋਂ ਵੱਧ ਰਵਾਇਤੀ ਪਾਰਟੀ ਨੂੰ ਜ਼ਿਆਦਾ ਮਾਨ ਸਨਮਾਨ ਮਿਲਦਾ ਜੀ। ਅੱਜ ਗਰੀਬ ਪਰਿਵਾਰ ਜਿਹੜੇ ਕਿਰਾਏ ਤੇ ਵੀ ਰਹਿੰਦੇ ਜਾਂ ਕੋਈ ਗਰੀਬ ਪਰਿਵਾਰ ਆ, ਉਹਨਾਂ ਨੂੰ ਟਿਕਟਾਂ ਮਿਲੀਆਂ ਜੀ।
Thank you. ਹੋਰ ਕੋਈ?
ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਆਪਣੀ ਵਾਰਡ ਦੀ ਇੱਕ ਇੱਕ ਕੀਮਤੀ ਵੋਟ ਸ਼੍ਰੀਮਤੀ ਗੋਪਿੰਦਰ ਜੀ ਨੂੰ ਪਾ ਕੇ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ।
ਰੋਡ ਬਣ ਕਿੱਥੇ ਆ?
ਜੋਤ ਕਿੱਥੇ ਆਪਣੇ ਭੈਣ? ਆਵਾ ਭੈਣ ਆ ਮੇਲ ਕਰੋ।
ਦੇਖਿਆ ਜਾਵੇ ਕਿੰਨਾ ਧਾਲੀਵਾਲ ਸਾਹਿਬ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਆਮ ਪਾਰਟੀ ਦੇ ਵਰਕਰਾਂ ਵੱਲੋਂ। ਵੇਖੋ, ਉਹਨਾਂ ਨੂੰ ਸਰੋਪਿਆਂ ਔਰ ਹਾਰਾਂ ਨਾਲ ਨਵਾਜਿਆ ਜਾ ਰਿਹਾ, ਕਿਉਂਕਿ ਪਾਰਟੀ ਦੇ ਵਿੱਚ ਜਿਹੜਾ ਆਮ ਪਾਰਟੀ ਦੇ ਅਹਿਮ ਹੀਰੋ ਔਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜਿਨ੍ਹਾਂ ਦਾ ਪੂਰਾ ਹੀ ਜਿਹੜਾ ਇਲੈਕਸ਼ਨ ਪ੍ਰੋਗਰਾਮ ਦੇ ਵਿੱਚ
ਜਿੱਤੇਗਾ ਵੀ ਜਿੱਤੇਗਾ,
ਦੇਖਿਆ ਜਾਵੇ ਜਿਹੜੀਆਂ ਜੋ ਇਲੈਕਸ਼ਨ ਚੱਲ ਰਹੀਆਂ ਕਾਰਪੋਰੇਸ਼ਨ ਨਿਗਮ ਦੀਆਂ, ਉਹਦੇ ਵਿੱਚ ਹਰ ਵਰਕਰ, ਹਰ ਜਿਹੜਾ ਕੈਂਡੀਡੇਟ ਹੈ, ਉੱਥੇ ਜਾ ਕੇ ਆਮ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਜਿਹੜਾ ਨਾ ਮੰਗ ਕਰ ਰਹੇ ਆ ਕਿ ਅੰਮ੍ਰਿਤਸਰ ਧਰਤੀ ਜਿਹੜੀ ਉੱਥੇ ਜਿਹੜਾ ਮੇਅਰ ਆ, ਉਹ ਆਮ ਪਾਰਟੀ ਦਾ ਬਣਾਇਆ ਜਾਏਗਾ, ਜਿਹਦੀਆਂ ਲੈ ਤਸਵੀਰਾਂ ਅਸੀਂ ਦਿਖਾ ਰਹੇ ਆ।
ਆਮ ਆਦਮੀ ਪਾਰਟੀ, ਜਿੱਤੇਗਾ ਝਾੜੂ ਵਾਲਾ ਜਿੱਤੇਗਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ
ਬੇਟਾ ਮੜਾ ਇਹ ਇੱਧਰ ਥੋੜਾ ਜਿਹਾ ਇੱਧਰ। ਨਹੀਂ, ਉਹ ਵੀ ਆ ਜਾਣਾ, ਆਪਾਂ ਉਹਨਾਂ ਵੀ ਕਰ ਰਹੇ ਹਾਂ ਸਾਰੇ, ਉਹ ਵੀ ਕਰਾਂਗੇ ਮਹਾਰਾਜ।
ਹੋਰ ਹੈਗਾ ਵਾ, ਹੋਰ ਹੈਗਾ ਇਹਦੇ ਨਾਲ ਦਾ। ਪਿੰਡ ਸਾਹਿਬ, ਤੁਸੀਂ ਇੱਥੇ ਆਓ ਨਾਲ, ਅਜੇ ਬੜਾ ਨਾਲ ਹੋ ਪਿੰਡ ਸਾਹਿਬ।
ਜੋ ਵੇਟ ਕਰ ਰਹੇ ਸੀ ਆਮ ਪਾਰਟੀ ਦੇ ਵਰਕਰ, ਇੱਥੇ ਪਹੁੰਚ ਚੁੱਕੇ ਨੇ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਜਿਹਦੇ ਅਸੀਂ ਲੈ ਤਸਵੀਰਾਂ ਦਿਖਾ ਰਹੇ ਹਾਂ ਔਰ ਦੇਖਿਆ ਜਾਵੇ ਲੈ ਤਸਵੀਰਾਂ ਪਹੁੰਚ ਗਏ ਔਰ ਵਲੰਟੀਅਰ ਵੱਲੋਂ ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ।
ਆਮ ਆਦਮੀ ਪਾਰਟੀ ਆ ਗਿਆ ਵੀ ਆ ਗਿਆ।
ਦੇਖਿਆ ਜਾਵੇ ਸਨਮਾਨ ਕੀਤਾ ਜਾ ਰਿਹਾ, ਜਿਹਦੇ ਲੈ ਤਸਵੀਰ ਅਸੀਂ ਖਾਲਸਾ ਕਾਲਜ ਲੱਗੋਂ ਸ਼ੇਰਸ਼ਾਹ ਸੂਰੀ ਮਾਰਗ ਤੋਂ ਦਿਖਾ ਰਹੇ।
ਠਾਕ ਜੀ, ਵਧੀਆ ਜੀ, ਚੱਲ ਜਾ
ਅੱਛਾ ਸਰ ਜੀ, ਅੱਜ ਜਿਹੜਾ ਆਮ ਪਾਰਟੀ ਦਾ ਜਿਹੜੇ ਚ ਪੰਜਾਬ ਦੇ ਵਿੱਚ ਮੱਲਾਂ ਮਾਰੀਆਂ ਸਨ ਤੇ ਕਾਰਪੋਰੇਸ਼ਨ ਚ ਮੱਲਾਂ ਮਾਰੀਆਂ ਜਾਣਗੀਆਂ ਜੀ।
ਸਰ, ਕਾਰਪੋਰੇਸ਼ਨ ਬਾਈ ਤਰੀਕ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ ਔਰ ਕੌਂਸਲਰ ਸਾਡੇ ਸੰਦੀਪ ਭਿੰਡਰ ਜੀ ਸਮੇਤ ਸਾਰੇ ਕੌਂਸਲਰ ਜਿੱਤਣਗੇ।
ਜਿੰਦਾਬਾਦ।
ਨਿਗਮ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਊਗਾ, ਆਮ ਆਦਮੀ ਪਾਰਟੀ ਦਾ ਮੇਅਰ ਬਣੂ ਔਰ ਸ਼ਹਿਰ ਦੀ ਹਰ ਸਮੱਸਿਆ ਜਿਹੜੀ ਉਹਦਾ ਹੱਲ ਕੀਤਾ ਜਾਊ।
Thank you sir, thank.